ਹੁਣ ਰਾਵਣ ਸੀਗਾ, ਉਹਨੇ ਅੱਜ Solar System ਜਿਹੜਾ ਚੱਲਦਾ ਪਿਆ, ਉਹ ਰਾਵਣ ਨੇ ਉਸ ਸਮੇਂ ਦੇ ਵਿੱਚ।
ਇਹ ਉਹਨੇ ਇਜ਼ਾਤ ਕੀਤਾ ਸੀ?
ਹਾਂਜੀ ਹਾਂਜੀ, ਉਸ ਸਮੇਂ ਦਾ।
Solar System ਰਾਵਣ ਨੇ?
ਰਾਵਣ ਨੇ ਜਿਹੜੀਆਂ ਚੀਜ਼ਾਂ ਬਣਾਈਆਂ ਨਾ ਜੀ ਅੱਜ, ਜਿਹੜਾ ਉਸ ਸਮੇਂ ਦਾ ਜਹਾਜ਼ ਸੀ ਜਾਂ ਕੁਛ ਸੀ, ਅੱਜ ਉਹ ਚੀਜ਼ਾਂ ਬਣੀਆਂ।
ਉਹ ਤਾਂ ਇੱਕ ਪੰਡਤ ਬ੍ਰਾਹਮਣ ਸੀਗਾ, ਉਹ ਵਿਗਿਆਨਕ ਥੋੜੀ ਸੀਗਾ।
ਵਿਗਿਆਨੀ ਹੀ ਬ੍ਰਹਮ ਗਿਆਨੀ ਬਣਦਾ ਹੈ। ਗਿਆਨ ਦੇ ਵਿੱਚੋਂ ਹੀ ਜੋ ਕੁਝ ਗ੍ਰੰਥਾਂ ਦੇ ਵਿੱਚ ਹੈ ਨਾ, ਹੁਣ ਗੁਰੂ ਗ੍ਰੰਥ ਸਾਹਿਬ 'ਚ ਇਹ ਚੀਜ਼ ਲਿਖੀ ਹੋਈ ਹੈ।
ਓਕੇ।
ਹਾਂਜੀ, ਗੁਰੂ ਗ੍ਰੰਥ ਸਾਹਿਬ 'ਚ ਮਹਾਰਾਜ ਨੇ ਦੱਸਿਆ ਹੋਇਆ ਸਾਰਾ ਕੁਝ। ਇਹ ਜਿਹੜਾ ਆਪਣਾ ਸੀਗਾ ਰਾਵਣ, ਰਾਵਣ ਇੱਕ ਐਸਾ ਗਿਆਨੀ ਹੋਇਆ, ਕਹਿੰਦੇ ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕਾਪਰ ਧੋਈ।
ਰਾਵਣ। ਅੱਛਾ।
ਚੰਦਰਮਾ ਤੇ ਸੂਰਜ ਦੇ ਨਾਲ ਉਹਦਾ ਖਾਣਾ ਬਣਦਾ ਸੀ।
ਓਕੇ।
ਉਹਦੀ ਰਸੋਈ ਦਾ। ਤੇ ਬੈਸੰਤ
ਹਾਂ, ਠੀਕ ਹੈ, ਮੈਂ ਪੜ੍ਹਿਆ ਹੋਇਆ, ਹਾਂ।
ਪੜ੍ਹਿਆ ਨਾ ਜੀ। ਤੇ ਚੰਦਰਮਾ ਸੂਰਜ ਦਾ ਉਹਦਾ ਖਾਣਾ ਬਣਦਾ ਸੀ।
ਇਹ ਉਹਦੀ ਸੇਵਾ 'ਚ ਸੀਗੇ, ਆਪ ਤਿਆਰ ਕਰਦੇ ਸੀਗੇ।
ਹਾਂਜੀ।
ਇਹ ਸਭ ਲਾਏ ਹੋਏ ਸੀ ਉਹਨੇ ਲੋਕਪਾਲ।
ਤੇ ਉਹ ਹੁਣ ਲੋਕ ਕਹਿੰਦੇ 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਘਰ ਦੀਆ ਨਾ ਬਾਤੀ। ਹੁਣ ਇਹ ਨਹੀਂ ਵੀ ਉਹਦਾ ਲੱਖ ਪੁੱਤ ਸੀਗਾ।
ਹਾਂ।
ਉਹ ਅਸੀਂ ਗੁਰਬਾਣੀ ਨੂੰ ਸਮਝ ਨਹੀਂ ਸਕੇ।
ਹਾਂ।
ਗੁਰਬਾਣੀ ਦੇ ਵਿੱਚ ਉਹ ਆਪਦੇ ਪੁੱਤਾਂ ਦੀ ਤਰ੍ਹਾਂ ਮੰਨਦਾ ਸੀ, ਇੰਨਾ ਚੰਗਾ ਰਾਜਾ ਸੀ, ਉਹਦੇ ਨਾਲ ਦਾ ਕਿਸੇ ਨੇ ਰਾਜ ਨਹੀਂ ਕੀਤਾ। ਤੇ ਮਹਾਰਾਜ ਨੇ ਸੁਨੇਹਾ ਦਿੱਤਾ ਸਿਰਫ ਇੱਕ ਕਰੈਕਟਰ ਤੋਂ ਡਿੱਗਣ ਕਰਕੇ।
ਉਹਦੀ ਵਾਟਿਕਾ ਵੀ ਹੋਊਗੀ, ਉਹਦੀ ਲੰਕਾ ਦੇ ਵਿੱਚ ਨਾ ਜਿਹੜਾ ਝਾੜੂ ਸੁੰਬਰਨੇ ਵਾਲਾ ਕੰਮ ਸੀਗਾ, ਉਹ ਵਾਯੂਦੇਵ ਉਹਦੀ ਸੇਵਾ ਦੇ ਵਿੱਚ ਸੀਗਾ। ਹਵਾ ਇਦਾਂ ਚੱਲਦੀ ਸੀਗੀ, ਉਹ ਸਾਰਾ ਸੁੰਬਰ ਦਿੰਦੀ ਹੁੰਦੀ ਸੀ।
ਹੁਣ ਨੱਕ ਵਢਾਉਣ ਵਾਲੀ ਗੱਲ ਵੀ ਅੱਗੇ ਤੁਹਾਨੂੰ ਦੱਸੀ ਸੀ, ਉਹ ਕਹਿੰਦੇ ਜੀ ਸਰੂਪਨਖਾ ਦਾ ਨੱਕ ਵੱਢਤਾ। ਤੁਸੀਂ ਵੇਖੋ ਨਹੀਂ ਨਹੀਂ, ਸਰੂਪਨਖਾ ਦਾ ਨੱਕ ਨਹੀਂ ਵੱਢਿਆ ਜੀ।
ਵੱਢਿਆ ਨਹੀਂ ਸੀ? ਅੱਛਾ।
ਚਲੋ ਉਦੋਂ ਦੀ ਗੱਲ ਛੱਡੋ, ਤੁਸੀਂ ਅੱਜ ਦੇ ਸਮੇਂ ਲਾ ਲਓ ਵੀ ਜੇ ਤੁਹਾਨੂੰ ਕੋਈ ਲੇਡੀਜ਼ ਆ ਕੇ ਪ੍ਰਪੋਜ਼ ਕਰਦੀ ਵਿਆਹ ਸ਼ਾਦੀ ਨੂੰ, ਤੁਸੀਂ ਉਹਨੂੰ ਕੀ, ਉਹਨੂੰ ਗਾਲਾਂ ਵੀ ਨਹੀਂ ਕੱਢ ਸਕਦੇ ਮੇਰੇ ਸਾਹਮਣੇ, ਹੱਥ ਹੀ ਜੋੜੋਗੇ ਨਾ।
ਬਿਲਕੁਲ ਬਿਲਕੁਲ।
ਤੇ ਜਿਹੜੇ ਉਸ ਸਮੇਂ ਦੇ ਅਵਤਾਰ ਹੋਏ ਆ, ਕੀ ਉਹ ਨੱਕ ਵੱਢ ਦੇਣਗੇ? ਇਹ ਚੀਜ਼ ਨੂੰ ਤੁਸੀਂ ਸੋਚੋ। ਅਸੀਂ ਗਿਆਨ ਨੂੰ ਲੈ ਕਿਹੜੇ ਪਾਸੇ ਗਏ? ਉਹ ਸਿਰਫ ਇੱਕ ਕਹਾਵਤ ਬਣੀ ਸੀ ਵੀ ਮੇਰਾ ਨੱਕ ਵਢਾਤਾ। ਅੱਜ ਵੱਡੇ ਵਡੇਰਿਆਂ ਨੂੰ ਕਹਿ ਦਿੰਦੇ, ਜੇ ਕੋਈ ਬੱਚਾ ਕੋਈ ਗਲਤ ਕੰਮ ਕਰਦਾ ਜਾਂ ਕਹਿੰਦੇ ਮੇਰਾ ਨੱਕ ਵਢਾਤਾ ਤੂੰ। ਇਹ ਇੱਕ ਕਹਾਵਤ ਸੀ। ਉਹਨੇ ਆ ਭਰੀ ਸਭਾ ਜਾ ਕੇ ਕਿਹਾ ਵੀ ਮੇਰਾ ਨੱਕ ਵੱਢਿਆ ਗਿਆ, ਮੈਨੂੰ ਉਹਨੇ ਜਵਾਬ ਦਿੱਤਾ ਲਕਸ਼ਮਣ ਜੀ ਨੇ। ਉਹ ਕਹਿੰਦਾ ਵੀ ਮੈਂ ਜਤੀ ਸਤੀ ਹਾਂ। ਕਿਉਂਕਿ ਜਦੋਂ ਰਾਮਚੰਦਰ ਜੀ ਨੇ ਪੁੱਛਿਆ ਨਾ ਵੀ ਇਹ ਗਹਿਣੇ ਸੀਤਾ ਦੇ ਆ, ਤੇ ਉਹਨਾਂ ਨੇ ਕਿਹਾ ਨਹੀਂ, ਮੈਂ ਤਾਂ ਪੈਰਾਂ ਤੋਂ ਉੱਪਰ ਵੇਖਿਆ ਹੀ ਨਹੀਂ ਕਦੀ, ਮੈਨੂੰ ਕਿਵੇਂ ਪਤਾ ਹੋ ਸਕਦਾ।
ਅੱਛਾ।
ਉਹਨੇ ਫਿਰ ਕਿਹਾ ਵੀ ਮੈਂ ਵਿਆਹ ਤੇਰੇ ਨਾਲ ਕਿਵੇਂ ਕਰਾ ਲਾਂ, ਵੀ ਮੈਂ ਤਾਂ ਇੱਥੇ ਆਇਆ ਹੋਇਆ ਤੇ ਆਪਦੀ ਬੰਦਗੀ ਕਰੂੰਗਾ। ਤੇ ਉਹਨੇ ਜਦੋਂ ਜਵਾਬ ਦੇਤਾ, ਉਹਨੇ ਭਰੀ ਸਭਾ ਜਾ ਕੇ ਕਿਹਾ ਵੀ ਮੇਰਾ ਨੱਕ ਵੱਢਿਆ ਗਿਆ, ਮੈਨੂੰ ਰਾਵਣ ਦੀ ਭੈਣ ਹੋਵਾਂ ਤੇ ਮੈਨੂੰ ਜਵਾਬ ਦਿੱਤਾ।